ਹਾਂਜੀ ਮਿੱਤਰੋ, ਤਾਂ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਸੁੱਚਾ ਸੂਰਮਾ ਮੂਵੀ ਵੀਹ ਸਤੰਬਰ ਨੂੰ ਆ ਰਹੀ ਆ ਤੇ ਆ ਵੀਡੀਓ ਅੱਜ ਦੀ ਆ।
ਤੁਹਾਨੂੰ ਸਰ ਫਿਲਮ ਨਹੀਂ, ਤੁਹਾਨੂੰ ਸਰ ਬੌਸ ਬਣੇ ਤੁਹਾਨੂੰ ਫਿਲਮ
ਬਾਈ ਹੁਣੀ ਕੇਕ ਕੱਟ ਰਹੇ ਸੀਗੇ।
ਤੁਸੀਂ ਸਰ ਅੱਜ ਆਸਟ੍ਰੇਲੀਆ ਵੀਜ਼ਾ ਲਵਾ ਦਿਓ ਉਹਨਾਂ ਦੇ।
ਬਾਈ ਦੇ ਦੋਸਤ ਦੇ ਘਰੇ ਬੇਟੀ ਹੋਈ ਆ, ਜਿਹਦੇ ਕਰਕੇ ਬਾਈ ਹੁਣੀ ਕੇਕ ਕੱਟ ਰਹੇ ਸੀਗੇ।
ਯਾਤਰਾ ਦੇ ਪ੍ਰੋਡਿਊਸਰ ਤੁਸੀਂ ਵੀਜ਼ੇ ਲਵਾਉਣੇ ਜੀ ਇਹਨਾਂ ਦੇ ਤੁਹਾਨੂੰ ਇੱਥੇ
ਬਾਈ ਸਾਰਿਆਂ ਨੂੰ ਕੇਕ ਖਿਲਾ ਰਹੇ ਆ। ਸ਼ਾਹ ਵੀ ਵਿੱਚ ਹੀ ਆ,
ਉਹ ਤਾਂ ਮੇਰੇ ਹਿੱਸੇ 'ਚ ਆਇਆ ਮੈਨੂੰ ਜੀ।
ਡਾਕਟਰ ਬੰਟੀ ਵੀ ਵਿੱਚ ਹੀ ਆ ਵੀਡੀਓ ਦੇ।
ਡਾਕਟਰ ਆਪਾਂ ਤਾਂ ਇੱਥੇ ਹੀ ਕੱਟਣੀ। ਬਾਈ ਨੂੰ ਦੇਖਵਾਓ।
ਤੇ ਦੇਖੋ, ਬਾਈ ਸਾਰਿਆਂ ਨੂੰ ਕੇਕ ਖਵਾ ਰਿਹਾ ਆ
ਮੈਂ ਖਾਣਾ ਆਇਆ ਗੁੱਗੇ ਆਇਆ ਤੂੰ ਵੀ।
ਤੇ ਐਂਡ 'ਚ ਬਾਈ ਨੇ ਹੁਣ ਆਪ ਖਾਣਾ ਆ।
ਲਓ ਬਾਬੂ ਜੀ।
ਆ ਬਾਈ ਦਾ ਬਹੁਤ ਹੀ ਪੁਰਾਣਾ ਦੋਸਤ ਆ
ਅੱਛਾ, ਆਪ ਨਹੀਂ ਖਾਈ ਨਾ, ਮਿੱਤਰਾਂ ਨੂੰ ਖਾਈ ਦੇ।
ਤੇ ਹੁਣ ਬਾਈ ਨੇ ਖਾਣਾ ਆ।
ਹੋਰ ਗੂਗਲ।
ਜਿਵੇਂ ਤੁਹਾਨੂੰ ਪਤਾ ਆ, ਐਲਬਮ ਆ ਗਈ ਆ ਬਾਈ ਦੀ ਸੁੱਚਾ ਸੂਰਮਾ ਦੀ, ਜਿਹੜੀ ਕਿ ਆਈਟਿਊਨਸ ਤੇ ਪਹਿਲੇ ਨੰਬਰ ਤੇ ਟ੍ਰੈਂਡਿੰਗ ਕਰ ਰਹੀ ਹੈ ਸਿਰਫ ਦੋ ਘੰਟਿਆਂ 'ਚ। ਆਹ ਹੁੰਦੇ ਆ ਕੱਟੜ ਫੈਨ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ।